ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit Web TV ਤੇ ਮੈਂ ਮਨਜਿੰਦਰ ਸਿੰਘ ਸਰੌਦ। ਪਿਛਲੇ 3 ਕੁ ਦਿਨਾਂ ਤੋਂ ਪਿੰਡ ਸਰੌਦ ਅਤੇ ਰਾਣਵਾਂ ਵਿਖੇ ਇਹ ਦਿੱਲੀ ਕਟੜਾ ਜਿਹੜੀ ਮੁੱਖ ਸੜਕ ਹੈ ਉਹਨੂੰ ਲੈ ਕੇ ਵਿਵਾਦ ਛਿੜਿਆ ਹੋਇਆ। ਤਕਸੀਮੀ ਵੰਡ ਹੈ ਜਿਹੜੀ ਉਹ ਨਾ ਹੋਣ ਦੀ ਵਜ੍ਹਾ ਕਰਕੇ ਇੱਕ ਆਹ ਜਗ੍ਹਾ ਮੈਂ ਆਖੂੰਗਾ ਵੀ ਉਹ ਦਿਖਾਈਆਂ ਜਾਣ। ਇੱਥੇ ਜਿਹੜਾ ਵਿਵਾਦ ਹੈ ਇੱਥੋਂ ਸ਼ੁਰੂ ਹੋਇਆ ਸੀ ਔਰ ਪਿੰਡ ਸਰੌਦ ਵਿਖੇ ਵੀ ਲਗਭਗ 3 ਤੋਂ 4 ਏਕੜ ਜ਼ਮੀਨ ਦਾ ਜਿਹੜਾ ਸ਼ੁਰੂ ਹੋਇਆ ਔਰ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ ਹੈ। ਕਿਸਾਨ ਨੇ ਜਿਹੜੇ ਉਹ ਵਿਖਾਈ ਦੇ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਮਲੇਰਕੋਟਲੇ ਵੱਲੋਂ ਲਗਾਈਆਂ ਹੋਈਆਂ ਰੋਕਾਂ ਨੂੰ ਤੋੜ ਕੇ ਆ ਰਹੇ ਨੇ। ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਪਹੁੰਚੇ ਹੋਏ ਨੇ। ਕਿਸਾਨਾਂ ਨੂੰ ਮਨਾਉਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾ ਰਿਹਾ ਸੀ, ਪਰ ਮੈਨੂੰ ਲੱਗਦਾ ਵੀ ਸ਼ਾਇਦ ਮਿਹਨਤ ਪੈਂਦੀ ਰਾਸ ਪੱਲੇ ਨਹੀਂ ਆ ਰਹੀ। ਵੱਡੀ ਗਿਣਤੀ ਦੇ ਵਿੱਚ ਤਮਾਮ ਕਿਸਾਨ ਆਗੂਆਂ ਵੱਲੋਂ ਇਕੱਠੇ ਹੋ ਕੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਰੋਕਾਂ ਲਗਾਈਆਂ ਗਈਆਂ ਸੀ ਉਹਨਾਂ ਨੂੰ ਤੋੜ ਕੇ ਸਰੌਦ ਅਤੇ ਰਾੜਮਾ ਪਿੰਡ ਵੱਲ ਵਧਣ ਦਾ ਜਿਹੜਾ ਯਤਨ ਹੈ ਉਹ ਕੀਤਾ ਗਿਆ। ਇਸ ਜਗ੍ਹਾ ਤੇ ਕਿਸਾਨਾਂ ਨੇ ਪਹੁੰਚਣਾ ਹੈ ਔਰ ਇੱਥੇ ਲਗਭਗ ਕਈ ਪਿਛਲੇ 1.5 ਕੇ 2 ਸਾਲ ਤੋਂ ਡੇਰਾ ਲਗਾ ਕੇ ਕਿਸਾਨ ਹੈ ਜਿਹੜਾ ਉਹ ਬੈਠੇ ਸਨ। ਇੱਕ ਸਰੌਦ ਉਸ ਤੋਂ ਬਾਅਦ ਜਿੱਥੇ 3 ਤੋਂ 4 ਏਕੜ ਦੇ ਵਿੱਚ ਜਿਹੜਾ ਜ਼ਮੀਨੀ ਵਿਵਾਦ ਹੈ ਉਹ ਸ਼ੁਰੂ ਹੋਇਆ ਸੀ ਔਰ ਕਿਸਾਨਾਂ ਵੱਲੋਂ ਧੂਰੀ ਰੋਡ ਤੋਂ ਮਲੇਰਕੋਟਲੇ ਤੋਂ ਤੁਰ ਕੇ ਇਸ ਜਗ੍ਹਾ ਵੱਲ ਵਧਣ ਦਾ ਜਿਹੜਾ ਯਤਨ ਕੀਤਾ ਗਿਆ। ਮੈਂ ਆਖੂੰਗਾ ਵੀ ਤਸਵੀਰਾਂ ਦਿਖਾਈਆਂ ਜਾਣ ਔਰ ਕਾਫਲਾ ਕਿਸਾਨਾਂ ਦਾ ਆ ਰਿਹਾ ਹੈ। ਕਿਸਾਨਾਂ ਵੱਲੋਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਜਗ੍ਹਾ ਤੇ ਆ ਕੇ ਆਪਣਾ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾਵੇਗਾ। ਕੁਝ ਹੀ ਮਿੰਟਾਂ ਦੇ ਵਿੱਚ ਕਿਸਾਨ ਇਸ ਜਗ੍ਹਾ ਤੇ ਆ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਨਗੇ। ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਜਿੰਨਾ ਚਿਰ ਮੰਨੀਆਂ ਨਹੀਂ ਜਾਂਦੀਆਂ ਉਹ ਆਪਣੀ ਜ਼ਮੀਨ ਹੈ ਜਿਹੜੀ ਉਹ ਨਹੀਂ ਛੱਡਣਗੇ। ਸੋ ਕਿਸਾਨਾਂ ਨਾਲ ਵੀ ਗੱਲਬਾਤ ਕਰਵਾਉਣ ਦਾ ਯਤਨ ਕਰਾਂਗੇ। ਪ੍ਰਧਾਨ ਜੀ, ਕੱਲ੍ਹ ਇਸ ਜਗ੍ਹਾ ਦਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੋਂ ਕਬਜ਼ਾ ਛੁਡਵਾਉਣ ਦਾ ਦਾਅਵਾ ਕੀਤਾ ਗਿਆ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਪ੍ਰਸ਼ਾਸਨ ਨੇ ਕਬਜ਼ਾ ਕੀਤਾ ਸੀਗਾ। ਪ੍ਰਸ਼ਾਸਨ ਨੂੰ ਭੁਲੇਖਾ ਸੀਗਾ ਕਿ ਥੋੜੇ ਬੰਦੇ ਆ, ਕਬਜ਼ਾ ਲੈ ਕੇ ਅਸੀਂ ਇੱਥੇ ਰੋਡ ਦਾ ਕੰਮ ਚਾਲੂ ਕਰ ਦਾਂਗੇ। ਸਾਡੀਆਂ ਗ੍ਰਿਫਤਾਰੀਆਂ ਪਰਸੋਂ ਕਰੀਆਂ ਨੇ 15 ਬੰਦੇ ਤੇ ਸਾਡੇ ਨਾਲ 2 ਤੇ 3 ਔਰਤ ਭੈਣਾਂ, 18 ਬੰਦੇ ਗ੍ਰਿਫਤਾਰ ਕਰਕੇ ਸੀਆਈ ਸਟਾਫ ਮੋਹਰਾਣਾ ਲੈ ਕੇ ਗਏ ਆ। ਪਰ ਕੱਲ ਜਥੇਬੰਦੀ ਨੇ ਸੂਬਾ ਕੋਲ ਫੈਸਲਾ ਕਰਕੇ ਇਹ ਸਰਕਾਰ ਨੂੰ ਕਿਹਾ ਸੀ ਕਿ ਅਸੀਂ ਮੁੜ ਉਸ ਜ਼ਮੀਨਾਂ ਤੇ ਕਬਜ਼ੇ ਲਵਾਂਗੇ। ਅੱਜ ਦਾ ਟਾਈਮ ਦੇ ਕੇ ਉੱਥੋਂ ਚੱਲੇ ਆਂਗੇ। ਇਹ ਸਰਕਾਰ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਆਪਣਾ ਜ਼ੋਰ ਅਜਮਾ ਕੇ ਦੇਖਿਆ। 18 ਕਿਲੋਮੀਟਰ ਇਹ ਸੰਘਰਸ਼ੀ ਲੋਕ ਪੈਦਲ ਚੱਲ ਕੇ 18 ਨਾਕੇ ਤੋੜਦੇ ਹੋਏ ਇਹ ਜ਼ਮੀਨ ਤੇ ਦੁਬਾਰਾ ਕਾਬਜ ਹੋਇਆ। ਆਹ ਟਰੈਕਟਰ ਚੱਲਦੇ ਆ, ਇਹ ਤੇ ਕਬਜ਼ਾ ਕਰਿਆ। ਜਿਹੜੀ ਇੱਥੋਂ ਦੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਬਿਨਾਂ ਮੁਆਵਜ਼ਾ ਦਿੱਤੇ ਹੋਏ, ਬਿਨਾਂ ਉਹਨਾਂ ਨੂੰ ਕੋਈ ਭਰੋਸੇ 'ਚ ਲੈ ਕੇ ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨ ਲੱਗੇ ਆ, ਜਿਹਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਡਟ ਕੇ ਖੜੀ ਆ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨਾਂ ਨਾਲ ਧੱਕਾ ਹੁੰਦਾ, ਹਮੇਸ਼ਾ ਡਟ ਕੇ ਖੜੀ ਰਹੂਗੀ ਜਥੇਬੰਦੀ। ਇਸ ਕਰਕੇ ਅੱਜ ਜਿਹੜੇ ਸਾਡੇ ਸੰਘਰਸ਼ੀ ਲੋਕ ਪਹੁੰਚੇ ਆ, ਵਧਾਈ ਦੇ ਪਾਤਰ ਹੈ। ਸਰਕਾਰ ਦੀਆਂ ਨਾਕੇ ਤੋੜ ਤੋੜ ਕੇ ਪਹੁੰਚੇ ਆ। ਵੱਡੇ ਵੱਡੇ ਟਿੱਪਰ ਸਰਕਾਰ ਨੇ ਲਾ ਲਏ, ਲਾ ਕੇ ਦੇਖਿਆ, ਪਰ ਉਹਨਾਂ ਨੂੰ ਐ ਚੱਕ ਕੇ ਹਵਾ 'ਚ ਕਰਿਆ ਜਿਵੇਂ ਕੋਈ ਲਿਫਾਫਾ ਉੜਿਆ ਜਾਂਦਾ ਹੁੰਦਾ ਹੈ। ਲੋਕਾਂ ਦਾ ਜੋਸ਼ ਅੱਜ ਦੇਖਣ ਨੂੰ ਮਿਲਿਆ ਕਿ ਸਾਡੇ ਲੋਕ ਚਾਹੁੰਦੇ ਆ ਕਿ ਆਹ ਰਾਜ ਚਾਹੀਦਾ ਸਾਨੂੰ। ਸਾਡੇ ਸੰਘਰਸ਼ੀ ਲੋਕ ਜਦੋਂ ਇਕੱਠੇ ਹੋਣਗੇ ਤਾਂ ਸਾਡਾ ਰਾਜ ਆਉਣਾ। ਇਹ ਸਰਕਾਰਾਂ ਨੇ ਸਾਡਾ ਪੱਖ ਨਹੀਂ ਪੂਰਨਾ, ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨਾ।
ਹੁਣ ਜ਼ਮੀਨ ਦੇ ਕਬਜ਼ੇ ਤੋਂ ਬਾਅਦ ਅਗਲਾ ਪ੍ਰੋਗਰਾਮ, ਅਗਲੀ ਰੂਪਰੇਖਾ ਕੀ ਰਹੂਗੀ?
ਦੇਖੋ, ਅਗਲਾ ਪ੍ਰੋਗਰਾਮ ਸਾਡਾ ਪੱਕਾ ਮੋਰਚਾ ਪਹਿਲਾਂ ਵੀ ਰਾੜਮਾ ਚੱਲ ਰਿਹਾ।
ਹੂੰ
ਇੱਥੇ ਸਾਡੀ ਵਿਉਂਤ ਬਣਦੀ ਆ, ਸੂਬਾ ਕਮੇਟੀ ਦਾ ਕੋਈ ਫੈਸਲਾ ਹੁਣ ਕਰਾਂਗੇ। ਜਿਵੇਂ ਕੋਈ ਫੈਸਲਾ ਆਉਂਦਾ ਇੱਥੇ ਮੋਰਚਾ ਲਾਉਣ ਦਾ ਤਾਂ ਇੱਥੇ ਮੋਰਚਾ ਲੱਗੂਗਾ।
ਹੂੰ
ਰਾੜਮਾ ਪਹਿਲਾਂ ਸਾਡਾ ਮੋਰਚਾ ਚੱਲਦਾ ਤਾਂ ਸਰੌਦ ਦੇ ਵਿੱਚ ਵੀ ਮੋਰਚਾ ਲੱਗਣ ਦੀ ਉਧਰ ਸੂਬਾ ਕਮੇਟੀ ਜਿਵੇਂ ਵੀ ਫੈਸਲਾ ਆਊਗਾ ਸਾਡਾ ਕਮੇਟੀ ਦਾ, ਉਹ ਅਸੀਂ ਲਾਗੂ ਕਰਾਂਗੇ।
ਹੂੰ
ਹਰ ਹਾਲ ਦੇ ਵਿੱਚ ਜ਼ਮੀਨ ਦੀ ਰਾਖੀ ਕਰਾਂਗੇ। ਇੱਥੇ ਜ਼ਮੀਨ 'ਚ ਵੜਨ ਨਹੀਂ ਦਿੰਦੇ, ਸਰਕਾਰ ਨੂੰ ਪੈਰ ਧਰਨ ਨਹੀਂ ਦਿੰਦੇ ਜਿੰਨਾ ਚਿਰ ਰੁਪਈਆ ਰੁਪਈਆ ਦਾ ਮੁਆਵਜ਼ਾ ਨਹੀਂ ਦਿੰਦੀ ਸਰਕਾਰ।
ਇਹ ਸੜਕ ਦਾ ਕੰਮ ਚੱਲਣ ਨਹੀਂ ਦਿੱਤਾ ਜਾਊਗਾ?
ਬਿਲਕੁਲ ਨਹੀਂ ਦਿੱਤਾ ਜਾਊਗਾ ਜਦੋਂ ਤੱਕ ਕਿਸਾਨਾਂ ਨੂੰ ਪੈਸੇ ਨਹੀਂ ਦੇਣਗੇ। ਬਣਦਾ ਮੁਆਵਜ਼ਾ ਜਿਹੜਾ ਜਿਹੜਾ ਕਿਸਾਨ ਮੰਗਦੇ ਆ। ਇਹ ਸਾਡੇ ਲੋੜ ਨਹੀਂ ਹੈ ਰੋਡਾਂ ਦੀ, ਇਹ ਰੋਡਾਂ ਦੀ ਲੋੜ ਕਾਰਪੋਰੇਟ ਘਰਾਣਿਆਂ ਦੇ ਲਈ ਸਰਕਾਰ ਨੂੰ ਆ। ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰਦੀ ਆ ਸਰਕਾਰ, ਤਾਂ ਜਿਹੜਾ ਕਿਸਾਨ ਮੁੱਲ ਮੰਗਦਾ ਉਹ ਰੇਟ ਦੇ ਹਿਸਾਬ ਤੇ ਖਰੀਦ ਲੇ, ਫਿਰ ਜਾ ਕੇ ਰੋਡ ਕੱਢ ਲੇ। ਨਹੀਂ ਆਏ ਅਸੀਂ ਧੱਕੇ ਨਾਲ ਰੋਡ ਨਹੀਂ ਕੱਢਣ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਇਹ ਸਨ ਪ੍ਰਧਾਨ ਕੇਵਲ ਸਿੰਘ ਭੜੀ, ਜਿਨ੍ਹਾਂ ਵੱਲੋਂ ਆਖਿਆ ਜਾ ਰਿਹਾ ਕਿ ਕੱਲ੍ਹ ਜਿਹੜਾ ਪ੍ਰਸ਼ਾਸਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਸੀ, ਉਹਦੇ ਦੂਜੇ ਪੱਖ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਸ ਜਗ੍ਹਾ ਦਾ ਜਿਹੜਾ ਕਬਜ਼ਾ ਦਿੱਲੀ-ਕਟੜਾ ਮੁੱਖ ਸੜਕ ਦਾ ਲਿਆ ਗਿਆ ਹੈ। ਵੇਖਣਾ ਹੋਵੇਗਾ ਪ੍ਰਸ਼ਾਸਨ ਵੱਲੋਂ ਅਗਲਾ ਪ੍ਰਤੀਕਰਮ ਕੀ ਹੋਵੇਗਾ। KupKalan ਤੋਂ ਮਨਜਿੰਦਰ ਸਿੰਘ ਸਰੌਦ ਦੀ ਰਿਪੋਰਟ।